ਸਿਰ ਤੇ ਅਸੀਂ ਮਾਂ ਪੁੱਤ ਤਿੰਨ ਕਮਾਉਂਦੇ ਤੀ, ਖਾਂਦੇ ਤੀ।
ਸਾਡੀ ਭੈਣ ਨਾਲ ਬਹੁਤ ਗਲਤ ਕੰਮ ਹੋਇਆ ਜੀ। ਬਲਵੀਰ ਨੇ ਬਹੁਤ ਗਲਤ ਕੰਮ ਕੀਤਾ ਉਹਦੇ ਨਾਲ ਜੀ। ਕਹਿੰਦਾ ਫਿਰ ਉੱਤੇ ਦੀ ਕਹਿੰਦਾ ਮੈਂ ਤੁਹਾਨੂੰ ਪੈਸੇ ਦਊਂਗਾ, ਤੁਸੀਂ ਇਹ ਗਾਹਾਂ ਪੁਲਿਸ ਨੂੰ ਨਾ ਦੱਸਿਓ ਕਹਿੰਦਾ ਜੀ।
ਬਰਬਾਦ ਕਰਤੀ ਰੰਡੀ ਏ।
ਅਸੀਂ ਤਾਂ ਉਹਨੂੰ ਇਨਸਾਫ ਦਿਲਾਉਣਾ ਚਾਹੁੰਦੇ ਆ ਜੀ ਵੀ ਅੱਗੇ ਵੀ ਕਿਸੇ ਦੀਆਂ ਧੀਆਂ ਭੈਣਾਂ ਹੈਗੀਆਂ ਨੇ ਜੀ।
ਅੱਜ ਮੇਰੀ ਕੁੜੀ ਨਾਲ ਕਰਿਆ, ਕੱਲ ਕਿਸੇ ਹੋਰ ਤੇ ਹੋਰ ਦੀ ਨਾਲ ਕਰ ਦੂ।
ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਵੀ ਕਰੂਗਾ ਉਹ ਜੀ।
ਜੇ ਪਤਾ ਮੇਰੀ ਕੁੜੀ ਨਾਲ ਕਰਕੇ ਹਟਿਆ ਸੀ, ਕੱਲ ਹੋਰ।
ਛਿਆਲੀ ਸਾਲ ਦਾ ਬਲਬੀਰ ਸਿੰਘ ਨਾਮ ਦਾ ਇਹ ਵਿਅਕਤੀ ਉਹ ਦਰਿੰਦਾ ਹੈ ਜਿਸਨੇ ਕਿ ਇੱਕ ਕੁੜੀ ਨੂੰ ਜ਼ਿੰਦਗੀ ਹੀ ਨਹੀਂ ਜੀਣ ਦਿੱਤੀ। ਉਸ ਦੇ ਨਾਲ ਗੰਦੀਆਂ ਹਰਕਤਾਂ ਕੀਤੀਆਂ, ਉਸ ਦੇ ਫੋਨ ਦੇ ਉੱਪਰ ਗਲਤ ਵੀਡੀਓ ਭੇਜੀ ਅਤੇ ਉਸ ਤੋਂ ਬਾਅਦ ਉਸ ਕੁੜੀ ਦੀ ਜਾਨ ਲੈ ਲਈ। ਦੱਸ ਦਈਏ ਕਿ ਇਸ ਕੁੜੀ ਦੇ ਪਿਤਾ ਦੀ ਥੋੜ੍ਹਾ ਸਮਾਂ ਪਹਿਲਾਂ ਹੀ ਜਾਨ ਗਈ ਸੀ, ਜਿਸ ਤੋਂ ਬਾਅਦ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਰਹੀ ਸੀ। ਉਹ ਨਾਲ ਹੀ ਆਪਣੇ ਤੇਰਾਂ ਸਾਲ ਦੀ ਬੱਚੀ ਨੂੰ ਲੈ ਜਾਂਦੀ ਸੀ, ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਇੱਕ ਦਰਿੰਦਾ ਅਤੇ ਉਹ ਉਸ ਦੀ ਧੀ ਦੇ ਉੱਪਰ ਮਾੜੀ ਨਜ਼ਰ ਰੱਖਦਾ, ਤਾਂ ਉਸਨੇ ਉੱਥੇ ਕੰਮ ਕਰਨਾ ਵੀ ਛੱਡ ਦਿੱਤਾ। ਪਰ ਇਸ ਛਿਆਲੀ ਸਾਲਾ ਵਿਅਕਤੀ ਦੇ ਵੱਲੋਂ ਉਸ ਕੁੜੀ ਦੀ ਜ਼ਿੰਦਗੀ ਲੈ ਕੇ ਹੀ ਉਸ ਨੂੰ ਬਖਸ਼ਿਆ ਗਿਆ। ਪਤਾ ਲੱਗਿਆ ਕਿ ਕਾਹਲੀ ਦੇ ਵਿੱਚ ਇਸਨੇ ਉਸ ਦਾ ਅੰਤਿਮ ਸੰਸਕਾਰ ਤੱਕ ਕਰਵਾ ਦਿੱਤਾ। ਖੰਨਾ ਦੇ ਸਮਰਾਲਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤੇਰਾਂ ਸਾਲ ਦੀ ਕੁੜੀ ਦੀ ਜਾਨ ਗਈ। ਪਤਾ ਲੱਗਿਆ ਕਿ ਉਸ ਦੇ ਫੋਨ ਦੇ ਵਿੱਚ ਗਲਤ ਵੀਡੀਓ ਸੀ, ਜੋ ਕਿ ਇਸੇ ਬੰਦੇ ਦੇ ਨੰਬਰ ਤੋਂ ਭੇਜੀਆਂ ਹੋਈਆਂ ਸਨ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮੁਸਕਾਬਾਦ ਦੇ ਦੋਸ਼ੀ ਬਲਵੀਰ ਸਿੰਘ ਨੂੰ ਹੁਣ ਗ੍ਰਿਫਤਾਰ ਕੀਤਾ ਹੈ, ਜੋ ਕਿ ਪਿੰਡ ਦਾ ਜ਼ਮੀਂਦਾਰ ਹੈ। ਉਸ ਦੇ ਉੱਪਰ ਦੋਸ਼ ਹੈ ਕਿ ਉਸ ਨੂੰ ਮਾਮਲੇ ਨੂੰ ਦਬਾਉਣ ਦੇ ਲਈ ਪਰਿਵਾਰ ਨੂੰ ਸੱਤ ਲੱਖ ਦੇਣ ਦਾ ਵੀ ਵਾਅਦਾ ਕੀਤਾ ਸੀ, ਪਰ ਜਦੋਂ ਇਹ ਪੈਸੇ ਨਹੀਂ ਦਿੱਤੇ ਗਏ ਤਾਂ ਇਹ ਸਾਰਾ ਮਾਮਲਾ ਖੁੱਲ੍ਹ ਕੇ ਸਾਹਮਣੇ ਆ ਗਿਆ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਤੇਰਾਂ ਸਾਲਾ ਕੁੜੀ, ਜਿਸ ਦੇ ਪਿਤਾ ਪਹਿਲਾਂ ਹੀ ਦੁਨੀਆ ਤੋਂ ਜਾ ਚੁੱਕੇ ਨੇ, ਆਪਣੀ ਮਾਂ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ। ਮਾਂ ਨੇ ਆਪਣੀ ਧੀ ਨੂੰ ਕੰਮ ਤੇ ਲਿਜਾਣਾ ਜਦੋਂ ਸ਼ੁਰੂ ਕਰ ਦਿੱਤਾ ਤਾਂ ਬਲਵੀਰ ਸਿੰਘ, ਜਿਸ ਦੇ ਘਰ ਉਹ ਕੰਮ ਕਰਦੀ ਸੀ, ਉਸ ਨੇ ਗੰਦੀ ਨਜ਼ਰ ਉਸ ਤੇ ਰੱਖਣੀ ਸ਼ੁਰੂ ਕੀਤੀ ਸੀ। ਛਿਆਲੀ ਸਾਲਾ ਬਲਬੀਰ ਸਿੰਘ ਨੇ ਤੇਰਾਂ ਸਾਲ ਦੀ ਉਸ ਕੁੜੀ ਦੇ ਨਾਲ ਗੰਦੀਆਂ ਹਰਕਤਾਂ ਕੀਤੀਆਂ ਨੇ। ਇਸ ਤੋਂ ਬਾਅਦ ਉਸ ਕੁੜੀ ਦੀ ਜਾਨ ਚਲੀ ਗਈ। ਤੇਈ ਮਾਰਚ ਨੂੰ ਕੰਮ ਤੋਂ ਉਹ ਘਰ ਚਲੀ ਗਈ। ਇਸੇ ਦੌਰਾਨ ਹੀ ਫਿਰ ਪਤਾ ਲੱਗਦਾ ਹੈ ਕਿ ਕਿੰਜ ਕੁੜੀ ਖਤਮ ਹੋ ਚੁੱਕੀ ਹੈ। ਬਲਵੀਰ ਸਿੰਘ ਮੌਕੇ ਤੇ ਪਹੁੰਚਿਆ ਤਾਂ ਉਸਨੇ ਕਿਹਾ ਕਿ ਇਸ ਦਾ ਅੰਤਿਮ ਸੰਸਕਾਰ ਕਰ ਦੇਵੋ ਤੇ ਇਸ ਬਦਲੇ ਉਹ ਸੱਤ ਲੱਖ ਰੁਪਏ ਦੇਣ ਦੀ ਗੱਲ ਕੁੜੀ ਦੀ ਮਾਂ ਨੂੰ ਆਖਦਾ ਹੈ, ਪਰ ਇਹ ਨਹੀਂ ਦਿੱਤੇ ਜਾਂਦੇ। ਮਾਂ ਦੇ ਵੱਲੋਂ ਦੋਸ਼ ਲਗਾਇਆ ਜਾਂਦਾ ਹੈ ਕਿ ਬਲਵੀਰ ਸਿੰਘ ਨੇ ਡਰਾਇਆ ਧਮਕਾਇਆ, ਜਿਸ ਦੇ ਚਲਦੇ ਹੋਏ ਉਹਨਾਂ ਕੁੜੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਸੀ। ਕੁੜੀ ਦੀ ਮਾਂ ਦੀ ਸ਼ਿਕਾਇਤ ਦੇ ਆਧਾਰ ਤੇ ਅਤੇ ਪਿੰਡ ਵਾਲਿਆਂ ਦੇ ਵੱਲੋਂ ਦਿੱਤੀ ਗਈ ਅਰਜ਼ੀ ਤੇ ਹੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੱਸਿਆ ਕਿ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਿਆ ਹੈ। ਮੋਬਾਈਲ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂ ਜੋ ਇਹ ਮੋਬਾਈਲ ਹੁਣ ਸਾਈਬਰ ਸੈੱਲ ਦੇ ਵਿੱਚ ਦੇ ਦਿੱਤਾ ਗਿਆ ਹੈ। ਇਸ ਦੇ ਵਿੱਚ ਕਈ ਅਹਿਮ ਸੁਰਾਗ ਮਿਲਣ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ।
ਕੀ ਘਟਨਾ ਹੋਈ ਸੀ ਜੀ ਉਹ?
ਇਹ ਜੀ ਮਾਮਾ ਧੀਆਂ ਨਾ ਬਾਪ ਹੈ ਨਹੀਂ ਸੀਗਾ, ਇਹ ਦੋਨੋਂ ਉਹਨਾਂ ਦੇ ਘਰੇ ਪਹਿਲਾਂ ਕੰਮ ਕਰਦੀਆਂ ਸੀਗੀਆਂ। ਜਿਹੜੇ ਕੰਮ ਕਰਦੀਆਂ ਸੀ, ਉਹ ਕੁੜੀ ਨੂੰ ਗਲਤ ਪਤਾ ਨਹੀਂ ਕਹਿੰਦਾ ਜੀ, ਇਹ ਮਾਂ ਨੂੰ ਕੁਛ ਲੱਗਿਆ ਵੀ ਗਲਤ ਬੰਦਾ ਹੈ ਜੀ। ਫਿਰ ਇਹ ਉਹਨਾਂ ਦੇ ਘਰੋਂ ਕੰਮ ਕਰਨ ਤੋਂ ਹਟ ਗਈ ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੀ ਵੀਡੀਓ ਮੈਂ ਡਾਊਨਲੋਡ ਕਰ ਦੂੰਗਾ ਇਦਾਂ ਜੀ। ਫਿਰ ਉਹ ਕੁੜੀ ਨੂੰ ਡਰਦੀ ਮਾਰੀ। ਨਹੀਂ ਜੀ, ਗੱਲ ਨਹੀਂ ਕਰਦੇ ਜੀ। ਕੰਮ ਤੇ ਜਾਂਦੀਆਂ ਸੀਗੀਆਂ ਵਿਚਾਰੀਆਂ, ਫਿਰ ਕੰਮ ਤੋਂ ਘਰੇ ਆ ਕੇ ਉਹਨਾਂ ਘਰ ਰਹਿੰਦੀਆਂ ਸੀ।
ਕਿੰਨੇ ਟਾਈਮ ਤੋਂ ਕੁੜੀ ਕੰਮ ਕਰਦੀ ਸੀ ਉਹਨਾਂ ਦੇ ਘਰੇ?
ਇਹਨਾਂ ਦੇ ਘਰੇ ਤਾਂ ਇਹਨਾਂ ਮੰਮਾ ਨੂੰ ਪਤਾ ਜੀ, ਇਹਨਾਂ ਨੂੰ।
ਜੇ ਗੱਲ ਕਰੀਏ ਜਦੋਂ ਕੁੜੀ ਮਰੀ ਵੀ ਮਿਲੀ ਵੀ ਆ, ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਕੀਤੀ?
ਹਾਂਜੀ। ਇਹਨੂੰ ਡਰਾਤਾ ਜੀ, ਉਹ ਵਿੱਚ ਖੁਦ ਆ ਗਿਆ ਨਾ, ਜਦੋਂ ਤੁਹਾਡੇ ਘਰੇ ਮਰ ਗਈ ਵੀ ਮੈਂ ਤੁਹਾਡੇ ਨਾਲ ਖੜਾ, ਕਹਿੰਦਾ ਮੈਂ ਤੁਹਾਨੂੰ ਬਾਲਣ ਵੀ ਦਿੰਦਾ, ਵੀ ਗਰੀਬ ਆ ਇਹ, ਬਾਲਣ ਦਿੰਦਾ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਕੁੜੀ ਨਾਲ ਗਲਤ ਕੰਮ ਕੀਤਾ ਵਾ?
ਜੀ ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ, ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦੇ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ। ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀਗਾ ਸੰਸਕਾਰ ਵੇਲੇ?
ਉਹਨਾਂ ਦੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ।
ਨਹੀਂ, ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀ ਪੈਸੇ?
ਹਾਂਜੀ ਹਾਂਜੀ, ਕਹਿੰਦੇ ਸੱਤ ਕਹਿੰਦੇ ਸੱਤ ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ, ਵੀ ਸੱਤ ਲੱਖ ਦੇਵਾਂਗੇ।
ਕੀ ਕਿਹਾ ਗਿਆ ਸੀ? ਕਿਹੋ ਜਿਹਾ ਇਨਸਾਫ ਚਾਹੁੰਦੇ ਹੋ ਤੁਸੀਂ? ਹੁਣ ਕੀ ਮੰਗ ਕਰਦੇ?
ਸਾਡਾ ਜੀ ਇਨਸਾਫ ਚਾਹੀਦਾ ਸਾਡੀ ਗੁੱਡੀ ਦੀ।
ਕਿਸ ਤਰ੍ਹਾਂ ਦਾ ਚਾਹੁੰਦੇ ਹੋ?
ਇਹ ਤਾਂ ਉਮਰ ਤੇਰਾਂ ਸਾਲ ਦੀ।
ਉਮਰ ਕਿੰਨੀ ਆ ਉਹਦੀ? ਕੀ ਹੋਇਆ?
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ, ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਮੈਂ ਗਈ ਹੋਈ ਸੀ ਆਪਣੇ ਕੰਮ ਕਰਨ, ਬਲਵੀਰ ਸਿੰਘ ਮੁਸ਼ਕਾਬਾਦ ਤੋਂ।
ਹੂੰ ਹੂੰ
ਹਾਂਜੀ, ਬਹੁਤ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼।
ਕਿਸ ਤਰ੍ਹਾਂ ਰਿਆ ਧੱਕਾ ਕੀਤਾ?
ਇਹ ਕੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਵਗੈਰਾ?
ਮੈਂ ਮੈਂ ਕੰਮ ਕਰਦੀ ਸੀ, ਮੈਂ ਹਟ ਗਈ, ਮੈਨੂੰ ਬੰਦਾ ਸਹੀ ਨਹੀਂ ਲੱਗਿਆ ਤੀ ਇਹ ਉਹਨਾਂ ਦੇ ਘਰੇ, ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਣ ਲੱਗ ਗਿਆ ਸੀ, ਇਹ ਮੈਂ ਹਟ ਗਈ।
ਉਹਨਾਂ ਦੇ ਉਹਨਾਂ ਦੇ ਘਰੇ
ਇਹ ਮੈਂ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਸੀ, ਕਹਿੰਦਾ ਇਹਨੇ ਮਾਰ ਕੇ ਤੇਰੀ ਕੁੜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਨਾਲ?
ਹਾਂਜੀ,
ਤੁਹਾਨੂੰ ਕਦੋਂ ਪਤਾ ਲੱਗਿਆ ਇਹ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀਗਾ?
ਮੈਨੂੰ ਫੋਨ ਤੇ ਹੀ ਮੈਨੂੰ ਹੋਇਆ ਵਾ ਸਾਰਾ ਕੁਛ। ਮੈਂ
ਤੇ ਕੁੜੀ ਨੇ
ਕਦੇ ਕੁਛ ਦੱਸਿਆ ਕੁੜੀ ਨੇ ਵੀ?
ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦਿੱਤੀ ਹੈਗੀ।
ਕੁੜੀ ਨੇ
ਜਾਂ ਮੈਂ ਘਰੇ ਕੋਈ ਨਹੀਂ ਦੱਸੀ ਹੈਗਾ ਮੇਰੇ ਘਰੇ। ਮੈਂ ਇਹ ਮੇਰੇ ਸੱਸ ਸਹੁਰੇ ਨਰੇਗਾ ਜਾਂਦੇ ਨੇ ਕੋਈ ਬੱਚ- ਹਾਂਜੀ,
ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ?
ਮੇਰਾ ਬੱਚਾ ਛੋਟਾ ਜਿਹਾ, ਉਹਨੇ ਦਵਾਈ ਪਾਈ ਆ ਕੇ।
ਠੀਕ ਆ, ਚੱਲ ਸੰਸਕਾਰ ਕੀਤਾ, ਪੁਲਿਸ ਨੂੰ ਕਿਉਂ ਦੱਸਿਆ?
ਹਾਂਜੀ, ਉਹਨੂੰ ਦ- ਉਹ ਬਲਵੀਰ ਕਹਿਣ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ, ਇਹਦਾ ਛੇਤੀ ਛੇਤੀ ਸੰਸਕਾਰ ਕਰੋ।
ਹੂੰ ਕੌਣ ਕਹਿਣ ਲੱਗ ਕੌਣ ਕਹਿਣ ਲੱਗ ਗਿਆ?
ਬਲਵੀਰ ਸਿੰਘ ਕਹਿੰਦੇ ਵੀ ਇਹਦਾ ਸੰਸਕਾਰ ਕਰੋ।
ਕੀ ਕਹਿੰਦਾ ਸੀਗਾ ਤੁਹਾਨੂੰ?
ਹਾਂ,
ਸੰਸਕਾਰ ਕਰੋ। ਪੈਸਿਆਂ ਦਾ ਲੈਣ ਦੇਣ ਵੀ ਹੋਇਆ ਤੁਹਾਡੇ ਨਾਲ ਕੋਈ?
ਹਾਂਜੀ, ਪੈਸੇ ਦਾ ਕੋਈ ਨਹੀਂ ਹੋਇਆ।
ਪੈਸਿਆਂ ਦਾ ਲੈਣ ਲਾਲਚ ਵੀ ਦਿੱਤਾ ਪੈਸੇ ਦਾ?
ਨਹੀਂ ਨਹੀਂ, ਲਾਲਚ ਕੋਈ ਨਹੀਂ
ਇੱਕ ਮਿੰਟ ਜੀ, ਤੁਸੀਂ ਕੌਣ ਹੋ ਜੀ?
ਕਰਿਆ ਨਹੀਂ ਹੈਗਾ ਸੀ।
ਕਿਸ ਤਰ੍ਹਾਂ ਇਨਸਾਫ?
ਆ ਚਾਚਾ।
ਸਾਲ ਦੀ ਲੜਕੀ ਸੀ ਗੁਰਪ੍ਰੀਤ ਕੌਰ, ਜਿਹਨੇ ਉਸ ਦਿਨ ਇਹਦੇ ਪੇਰੈਂਟਸ ਨੇ ਤਾਂ ਉਸੇ ਦਿਨ ਸੰਸਕਾਰ ਕਰ ਦਿੱਤਾ ਸੀ ਬਿਨਾਂ ਕਿਸੇ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੇ।
ਇਹ ਜਿਵੇਂ ਹੀ ਅੱਜ ਸਾਡੇ ਧਿਆਨ ਦੇ ਵਿੱਚ ਗੱਲ ਆਈ ਹੈ, ਮੈਂ ਮਾਨਯੋਗ ਐਸਐਸਪੀ ਮੈਡਮ ਅਮਨੀਤ ਕੁੰਡਲ ਜੀ, ਉਹਨਾਂ ਦੇ ਧਿਆਨ 'ਚ ਲਿਆਂਦੀ, ਸੀਨੀਅਰ ਪੁਲਿਸ ਕਪਤਾਨ ਨੇ ਸਾਡੇ। ਇਮੀਡੀਏਟਲੀ ਨਾ ਮੁਕੱਦਮੇ ਦੀ ਜਿਹੜੀ ਸੈਂਸਿਟੀਵਿਟੀ ਨੂੰ ਦੇਖਦੇ ਆ ਸਾਡੀ ਐਸ
ਸਰ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਪ੍ਰੈਸ ਕਾਨਫਰੰਸ?
ਇਹਦਾ ਜੀ ਮਿਤੀ ਤੇਈ ਤਿੰਨ ਤਰੀਕ ਨੂੰ ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਦੋਂ ਕਨਵਿਕਸ਼ਨ ਵੀ ਕਰ ਦਿੱਤਾ ਸੀ। ਸਾਡੇ ਕੋਲ ਅੱਜ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਮਦਰ ਵੱਲੋਂ, ਅਸੀਂ ਇਮੀਡੀਏਟਲੀ ਜਦੋਂ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਐਸਐਸਪੀ ਅਮਨੀਤ ਕੁੰਡਲ ਜੀ ਦੇ ਧਿਆਨ 'ਚ ਲਿਆਂਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਮੀਡੀਏਟਲੀ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਤਾਬਾਦ ਦੇ ਖਿਲਾਫ, ਜਿਹੜਾ ਹੈ ਕੋਈ ਮੈਸੇਜ ਵਗੈਰਾ ਦਾ ਅਸ਼ਲੀਲ ਮੈਸੇਜ ਨੂੰ ਭੇਜਦਾ ਸੀ, ਤੇ ਬਲਵੀਰ ਸਿੰਘ ਦੇ ਖਿਲਾਫ ਇਮੀਡੀਏਟਲੀ ਜਿਹੜੀ F I R ਸਤਾਸਠ ਨੰਬਰ ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਚੁਰੰਜਾ ਏ ਤੇ ਬਾਰਾਂ ਪੋਕਸੋ ਐਕਟ ਤੇ ਤਿੰਨ ਐਸਸੀ ਐਕਟ ਇਹ ਦਰਜ ਕੀਤਾ। ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਅਸੀਂ ਮੁਲਜ਼ਮ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਅਹ ਕੁੜੀ ਦੀ ਕਿੰਨੀ ਕੁ ਉਮਰ ਸੀ?
ਬੱਚੀ ਦੀ ਉਮਰ ਤੇਰਾਂ ਸਾਲ ਹੈ ਜੀ।
ਅਹ ਉਹ ਜਿਹੜਾ ਦੋਸ਼ੀ ਹੈ, ਉਹਦੇ ਨਾਲ ਕੀ ਸੰਬੰਧ ਸੀ ਉਹਦੇ?
ਉਹ ਦੋਸ਼ੀ ਦੇ ਇਹ ਬੱਚੀ ਤੇ ਇਹਦੀ ਮਦਰ ਦੋਸ਼ੀ ਦੇ ਘਰੇ ਕੁਝ ਟਾਈਮ ਪਹਿਲਾਂ ਕੰਮ ਕਰਨ ਜਾਂਦੇ ਸੀ। ਜਦੋਂ ਇਹਦੀ ਨੀਅਤ ਠੀਕ ਨਹੀਂ ਦਿਖੀ ਉਹਦੀ ਮਦਰ, ਤੇ ਦੋਨੇ ਕੰਮ ਕਰਨੋਂ ਹਟ ਗਏ। ਤੋਂ ਬਾਅਦ ਹੀ ਪਤਾ ਲੱਗਿਆ।
ਕ੍ਰਿਮੇਸ਼ਨ ਆ ਸਰ ਜਿਹੜੀ ਕੀਤੀ ਗਈ ਆ, ਉਹ ਸੇਮ ਡੇ ਸੁਸਾਈਡ ਵਾਲੇ ਦਿਨ ਹੀ ਕਰਤੀ ਸੀਗੀ?
ਉਹ ਸੇਮ ਡੇ ਤਿੰਨ ਘੰਟਿਆਂ ਦੇ ਵਿੱਚ ਹੀ ਕਰ ਦਿੱਤੀ।
ਤੇ ਪਰਿਵਾਰ ਵੱਲੋਂ ਪੁਲਿਸ ਨੂੰ ਕੀ ਹੋਰ ਦੱਸਿਆ ਗਿਆ ਜੀ?
ਇਹਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਹੀ ਦੱਸਿਆ ਸੀ। ਉਦੋਂ ਪਰਿਵਾਰ ਕਹਿੰਦੇ ਵੀ ਸਾਨੂੰ ਸ਼ੱਕ ਸ਼ੁਬਾ ਸੀ। ਜਦੋਂ ਬੱਚੇ ਦਾ ਮੋਬਾਈਲ ਵਗੈਰਾ ਦੇਖਿਆ, ਉਦੋਂ ਫਿਰ ਇਹ ਗੱਲ ਸਾਹਮਣੇ ਆਈ।
ਤੇ ਕੁਝ ਦੱਸਿਆ ਗਿਆ ਵੀ ਉਹ ਬੱਚੀ ਨੂੰ ਕੁਝ ਹੋਰ ਵੀ ਸ਼ੋਸ਼ਣ ਕਰਦਾ ਸੀ ਜਾਂ ਸਰੀਰਕ ਸ਼ੋਸ਼ਣ, ਇਸ ਤਰ੍ਹਾਂ ਮੈਸੇਜ ਭੇਜਦਾ ਸੀ ਜੀ?
ਨਹੀਂ, ਹਜੇ ਜਿਹੜਾ ਇਹੀ ਆ, ਮੋਬਾਈਲ ਅਸੀਂ ਦੋਨਾਂ ਦੇ, ਬੱਚੀ ਦਾ ਤੇ ਮੁਲਜ਼ਮ ਦਾ, ਦੋਨੇ ਅਸੀਂ ਸਾਈਬਰ ਸੈੱਲ ਨੂੰ ਭੇਜਾਂਗੇ। ਫੋਰੈਂਸਿਕ ਜਾਂਚ ਤੋਂ ਬਾਅਦ ਜਿਹੜੇ ਫੈਕਟ ਸਾਹਮਣੇ ਆਣਗੇ, ਉਹਦੇ ਅਨੁਸਾਰ ਜਿਹੜੀ ਤਫਤੀਸ਼ ਵਿੱਚ ਲਿਆਂਦੀ ਜਾਏਗੀ।